ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਇਸ ਟਾਈਮ ਆਪਾਂ ਕੱਦੂ ਦੇ ਖੇਤ ਵਿੱਚ ਖੜੇ ਹੋਏ ਆ। ਕੱਦੂ ਦੇ ਬਾਰੇ ਵਿੱਚ ਬਹੁਤ ਸਾਰੇ ਸਾਡੇ ਫਾਰਮਰ ਵੀਰ ਦੇ ਫੋਨ ਆਉਂਦੇ ਆ ਕਿ ਵੀ ਜਿਵੇਂ ਬੱਲ ਨੇ ਫੁੱਲ ਚੱਕਿਆ, ਉਵੇਂ ਜਿਹੜਾ ਸਾਡਾ ਕੱਦੂ ਆ ਉਹ ਨਹੀਂ ਲਹਿ ਰਿਹਾ। ਉਹਦੇ ਵਿੱਚ ਕਾਰਨ ਕੀ ਹੈ? ਉਹਦੇ ਵਿੱਚ ਫੁੱਲ ਦਾ ਹੋਣਾ ਸਿਸਟਮ ਇਹ ਹੈ ਕਿ ਜ਼ਿਆਦਾ ਫੁੱਲ ਹੋਣੇ, ਉਹਦੇ ਵਿੱਚ ਇੱਕ ਨਰ ਤੇ ਇੱਕ ਮਾਦਾ, ਦੋ ਫੁੱਲ ਹੁੰਦੇ ਆ, ਤੇ ਜਿਹਦੇ ਵਿੱਚ ਜਿਹੜੇ ਨਰ ਫੁੱਲ ਨੇ ਉਹ ਜ਼ਿਆਦਾ ਹੁੰਦੇ ਆ, ਜਿਸ ਕਾਰਨ ਉਹ ਦੇਖਣ 'ਚ ਬੜੇ ਚਮਕਦੇ, ਲੇਕਿਨ ਉਹ 'ਤੇ ਕੱਦੂ ਆਪ ਨੂੰ ਘੱਟ ਨਜ਼ਰ ਆਉਂਦਾ। ਜੇ ਤੁਸੀਂ ਦੇਖੋਗੇ ਵੀ ਹੁਣ ਨਰ ਤੇ ਮਾਦੇ ਫਰਕ ਕੀ ਹੈ, ਜੇ ਤੁਸੀਂ ਲਾਓਗੇ ਜਿਵੇਂ ਇਹ ਆਪਾਂ ਫੁੱਲ ਫੜਿਆ ਹੋਇਆ, ਇਹਨੂੰ ਆਪਾਂ ਗੱਲ ਕਰੀਏ ਤਾਂ ਇਹ ਨਰ ਦੇ ਵਿੱਚ ਆਉਂਦਾ, ਕਿਉਂਕਿ ਇਹਦਾ ਬਿਲਕੁਲ ਇਸ ਤਰ੍ਹਾਂ ਜਿਹੜਾ ਆਕਾਰ ਹੈ ਉਹ ਇਸ ਤਰ੍ਹਾਂ ਰਹਿਣ ਵਾਲਾ, ਇਹਦੇ ਉੱਪਰ ਜਿਹੜਾ ਫਲ ਹੈ ਉਹ ਨਹੀਂ ਹੋਣਾ, ਇਹਨੇ ਇਸ ਤਰ੍ਹਾਂ ਹੀ ਬਣਿਆ ਜਿਹੜਾ ਰਹਿਣਾ। ਤੁਸੀਂ ਵੇਖ ਰਹੇ ਹੋ ਇਹ ਫੁੱਲ ਨਰ ਦੇ ਵਿੱਚ ਹੈ, ਕਿਉਂਕਿ ਨਰ ਫੁੱਲ ਜ਼ਿਆਦਾ ਸੰਖਿਆ ਵਿੱਚ ਹੁੰਦੇ ਆ, ਇਸ ਕਰਕੇ ਜਿਹੜੇ ਤੁਹਾਨੂੰ ਦੇਖਣ 'ਚ ਲੱਗਦਾ ਕਿ ਸਾਡੇ ਫੁੱਲ ਬਹੁਤ ਲੱਗੇ ਲੇਕਿਨ ਕੱਦੂ ਬਹੁਤ ਘੱਟ ਬਣਦਾ। ਤੇ ਹੁਣ ਆਪਾਂ ਗੱਲ ਕਰੀਏ, ਇਹ ਆ ਗਿਆ ਮਾਦੇ ਦੇ ਵਿੱਚ, ਇਹ ਫੁੱਲ ਸਾਡਾ ਜਿਹੜਾ ਇਹ ਮਾਦਾ ਆ ਚੁੱਕਿਆ, ਕਿਉਂਕਿ ਜਿਹੜਾ ਫੁੱਲ ਮਾਦਾ ਹੋਊਗਾ ਉਹਦੇ ਨਿਕਲਦੇ ਦੀ ਜੜ ਦੇ ਵਿੱਚ ਫਲ ਲੱਗਿਆ ਹੋਊਗਾ। ਮੰਨ ਲਓ ਆਪਾਂ ਗੱਲ ਕਰੀਏ, ਇਹਦਾ ਫੁੱਲ ਬਿਲਕੁਲ ਨਵਾਂ ਆ ਰਿਹਾ, ਲੇਕਿਨ ਇਹ ਮਾਦਾ ਹੈ, ਇਹ 'ਤੇ ਫਰੂਟ ਲੱਗੂਗਾ। ਜਿਹੜੇ ਹੁਣ ਇਹ ਆ ਰਹੇ ਆ, ਇਹ ਨਰ ਆ ਰਹੇ ਨੇ, ਇਹ ਨਰ ਫੁੱਲ ਆ ਰਹੇ ਨੇ, ਇਹ ਵਾਲੇ ਜਿਹੜੇ ਹੈਗੇ ਇਹ ਮਾਦਾ ਹੈ। ਇਸ ਕਰਕੇ ਤੁਹਾਨੂੰ ਇਹ ਚੀਜ਼ਾਂ ਕਨਫਿਊਜ਼ ਕਰ ਦਿੰਦੀਆਂ ਵੀ ਸਾਡੀ ਬੱਲ 'ਤੇ ਜਿਹੜਾ ਫੁੱਲ ਹੈ ਉਹ ਬਹੁਤ ਜ਼ਿਆਦਾ, ਲੇਕਿਨ ਜਿਹੜਾ ਕੱਦੂ ਆ ਉਹ ਬਹੁਤ ਘੱਟ ਲੱਗ ਰਿਹਾ। ਪਰ ਤੁਸੀਂ ਇੱਕ ਚੀਜ਼ ਕਰ ਸਕਦੇ ਹੋ, ਜਿਵੇਂ ਐਕਸ ਪਲੱਸ ਪਲੱਸ ਬਾਈ ਵਾਲੀ ਸਪਰੇਅ ਤੁਸੀਂ ਕਰ ਸਕਦੇ ਹੋ, ਉਹਦੇ ਨਾਲ ਬਹੁਤ ਅੰਤਰ ਪੈਣਾ। ਤੇ ਦੂਸਰਾ ਕੀ ਹੈ, ਤੁਸੀਂ ਜਿਵੇਂ ਤੁਹਾਡੇ ਕੋਲ ਗੁੜ ਹੁੰਦਾ ਉਹਦੀ ਘੋਲ ਕੇ ਸਪਰੇਅ ਕਰ ਦਿਓ, ਜਿੰਨਾ ਮਧੀ ਮਧੂ ਮੱਖੀ ਦੇ ਵਾਧਾ ਹੋਊਗੀ ਇਹਨੇ ਓਨੇ ਜਿਹੜਾ ਵਾਧਾ ਉਹ ਮਤਲਬ ਕਿ ਉਹਨੇ ਪਰਾਗਣ ਕਰਨਾ, ਜਿੰਨਾ ਉਹ ਪਰਾਗਣ ਕਰੂਗੀ ਓਨਾ ਹੀ ਜਿਹੜਾ ਸਾਡਾ ਝਾੜ ਹੈ ਉਹ ਵੱਧ ਜਾਣਾ। ਇਹ ਚੀਜ਼ ਨੂੰ ਮੇਨ ਧਿਆਨ ਰੱਖਿਓ ਵੀ ਇਕੱਲਾ ਫੁੱਲ ਦੇ ਕੇ ਅੰਦਾਜ਼ਾ ਨਾ ਲਾਇਆ ਕਰੋ, ਫੁੱਲ ਵੱਖਰੇ ਵੱਖਰੇ ਹੁੰਦੇ ਆ, ਤਾਂ ਕਰਕੇ ਜਿਹੜੀ ਪ੍ਰੋਬਲਮ ਹੈ ਉਹ ਆ ਜਾਂਦੀ ਹੈ। ਧੰਨਵਾਦ ਸਭ ਦਾ, ਜਿਉਂਦੇ ਵੱਸਦੇ ਰਹੋ, ਵੀਡੀਓ ਸ਼ੇਅਰ ਕਰਿਓ ਤੇ ਜਿਹੜੇ ਵੀ ਸੱਜਣਾਂ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ।